ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਮਰੇ ਵਾਲੇ ਨਗਰ ਨਿਵਾਸੀਆਂ ਵੱਲੋਂ ਲੰਗਰ ਦੀ ਸੇਵਾ ਚੱਲ ਰਹੀ ਹੈ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੱਥੇ ਲੰਗਰ ਚਾਹੀਦਾ ਹੈ, ਸਾਡਾ ਨੰਬਰ ਹੈ ਜੀ ਪਚਾਨਵੇਂ ਇੱਕ ਸੱਤਰ ਅਠਾਰਾਂ ਅੱਠ ਸੌ ਅਠਾਸੀ, ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਜਿੱਥੇ ਵੀ ਲੰਗਰ ਦੀ ਜ਼ਰੂਰਤ ਹੈ, ਜਿੱਥੇ ਲੰਗਰ ਨਹੀਂ ਪਹੁੰਚ ਰਿਹਾ, ਸਾਡੇ ਨੰਬਰ ਤੇ ਤੁਸੀਂ ਕਨੈਕਟ ਕਰੋ ਜਾਂ ਮੈਸੇਜ ਕਰੋ। ਸੋ ਅਸੀਂ ਉੱਥੇ ਲੰਗਰ ਲੈ ਕੇ ਪਹੁੰਚਾਂਗੇ। ਠੀਕ ਗਿਆਰਾਂ ਵਜੇ ਤੋਂ ਲੰਗਰ ਰਵਾਨਾ ਹੋਏਗਾ। ਤੇ ਮੈਂ ਜਿੰਨੇ ਵੀ ਸੇਵਾਦਾਰ ਨੇ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾ ਪਾਈ ਏ, ਸੋ ਨੇਕ ਕੰਮ ਵਿੱਚ ਉਪਰਾਲਾ ਕੀਤਾ ਹੈ। ਸੰਗਤਾਂ ਦਾ, ਨੌਜਵਾਨ ਵੀਰਾਂ ਦਾ ਧੰਨਵਾਦ। ਤੇ ਜਿਨ੍ਹਾਂ ਨੇ ਸੇਵਾ ਪਾਉਣੀ ਹੈ, ਕਮਰੇ ਵਾਲੇ ਗੁਰਦੁਆਰੇ ਦੇ ਵਿੱਚ ਸੇਵਾ ਪਾ ਸਕਦੇ ਹੋ। ਇਹ ਲਗਾਤਾਰ ਤਿੰਨ ਚਾਰ ਦਿਨ ਸੇਵਾ ਚੱਲੇਗੀ, ਜਿੰਨਾ ਚਿਰ ਹੜ੍ਹਾਂ ਦੀ ਸਥਿਤੀ ਸਹੀ ਨਹੀਂ ਹੁੰਦੀ। ਸੋ ਅਸੀਂ ਤਨ ਮਨ ਦੇ ਨਾਲ ਸੇਵਾ ਕਰਾਂਗੇ, ਜਿੰਨੇ ਵੀ ਨੌਜਵਾਨ ਵੀਰ ਨੇ, ਤੇ ਸਾਰਿਆਂ ਦਾ ਧੰਨਵਾਦ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।